ਬਹੁਤ ਹੀ ਕਹਿਣ ਨੂੰ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਕਹਿਣ ਨੂੰ ਤਾਂ ਕੋਈ ਸ਼ਬਦ ਹੀ ਨਹੀਂ ਹੈਗੇ ਹੁਣ ਹਨਾ। ਦੁੱਖ ਇੱਕ ਨਹੀਂ ਝੱਲਿਆ ਜਾਂਦਾ ਉਹਦੇ ਤੇ, ਇੰਨੀ ਜਲਦੀ ਫੇਰ ਇੱਕ ਦੁੱਖ ਆ ਗਿਆ। ਮੈਂ ਹੈਰਾਨ ਆ ਇਸ ਗੱਲੋਂ ਕਿ ਚੰਗੇ ਭਲੇ ਸੀਗੇ ਉਹਦੇ ਫਾਦਰ ਸਾਹਿਬ ਤੇ ਪਤਾ ਨਹੀਂ ਰੱਬ ਦੀ ਕੀ ਮਰਜ਼ੀ ਹੈ ਨਾ, ਕੀ ਕਹਿ ਸਕਦੇ ਆ, ਉਹਦੇ ਅੱਗੇ ਜ਼ੋਰ ਨਹੀਂ ਹੈਗਾ। ਪਰ ਮੇਰੇ ਤੋਂ ਯਾਰ ਉਹ ਰੋਂਦਾ ਨਹੀਂ ਦੇਖਿਆ ਜਾਂਦਾ, ਮੇਰਾ ਛੋਟਾ ਭਾਈ ਆ, ਮੇਰੇ ਤੋਂ ਰੋਂਦਾ ਨਹੀਂ ਦੇਖਿਆ ਜਾਂਦਾ। ਮੈਂ ਬੜਾ ਬਹੁਤ ਘੱਟ ਰੋ ਰੋਣ ਵਾਲਾ ਬੰਦਾ ਵਾਂ, ਮੈਂ ਮੈਂ ਬਹੁਤ ਘੱਟ ਰੋਂਦਾ, ਮੈਂ ਆਪਣੇ ਅੰਦਰ ਹੀ ਰੱਖਦਾ ਜਜ਼ਬਾਤ ਜਿੰਨੇ ਵੀ ਅੰਦਰ ਰੱਖ ਲੈਂਦਾ, ਮੈਂ ਇਕੱਲਾ ਬਹਿ ਕੇ ਰੋ ਲੈਂਦਾ। ਪਰ ਅੱਜ ਜੋ ਗੱਲਾਂ ਕਰ ਰਿਹਾ ਸੀ ਤੇ ਉਹਦੀਆਂ ਗੱਲਾਂ ਸੁਣ ਸੁਣ ਮੈਨੂੰ ਮੇਰੇ ਤੋਂ ਵੀ ਨਹੀਂ ਰੁਕਿਆ ਗਿਆ ਅੱਜ ਵੀ ਧੱਕਾ ਨਾ ਕਰ ਇੰਨਾ, ਰੱਬ ਨੂੰ ਕਹੀਦਾ ਵੀ ਇੰਨਾ ਧੱਕਾ ਨਾ ਕਰ, ਕਰ ਜਿੰਨਾ ਬਣਦਾ ਤੇਰਾ ਓਨਾ ਕਰ, ਜ਼ਿਆਦਾ ਨਾ ਕਰ। ਹੁਣ
ਇੰਡਸਟਰੀ ਨੂੰ ਐ ਨਹੀਂ ਲੱਗਦਾ ਜਿਵੇਂ ਨਜ਼ਰ ਲੱਗੀ ਹੋ ਕਿ ਪਿਛਲੇ ਚੰਦ ਦਿਨਾਂ 'ਚ ਹੀ ਕਈ ਵੱਡੇ ਚਿਹਰੇ ਜਿਹੜੇ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ?
ਹਾਂਜੀ, ਸਾਨੂੰ ਲੱਗ ਰਿਹਾ ਇਹ, ਇਸ ਕਰਕੇ ਅਸੀਂ ਗੱਲਬਾਤ ਚੱਲਦੀ ਰਹਿੰਦੀ ਸਾਡੀ ਆਪਸ ਵਿੱਚ ਕਲਾਕਾਰ ਭਰਾਵਾਂ ਦੀ ਵੀ ਪਾਠ ਕਰੀਏ, ਕੋਈ ਅਰਦਾਸ ਕਰਾਈਏ। ਇਹ ਅਸੀਂ ਸਾਰੇ ਡਰੇ ਹੋਏ ਹਾਂ, ਹੁਣ ਡਰ ਲੱਗਦਾ ਵੀਰੇ, ਸਿੱਧੀ ਗੱਲ ਦੱਸਦਾ, ਮਨ ਡਰਿਆ ਵਾ ਵੀ ਸੁੱਖ ਰਹੇ ਸਾਰੇ ਪਾਸੇ। ਹਾਂਜੀ
ਬਾਈ ਜੀ, ਜਦੋਂ ਮਾਤਾ ਹੁਣਾਂ ਦਾ ਇੰਤਕਾਲ ਹੋਇਆ, ਉਸ ਦਿਨ ਵੀ ਤੁਸੀਂ ਇੱਥੇ ਪਹੁੰਚੇ ਸੀ, ਸਪੁਰਦ ਖਾਕ ਕੀਤਾ, ਉਸ ਦਿਨ ਬਾਪੂ ਹੁਣਾਂ ਨਾਲ ਕੋਈ ਗੱਲਾਂ ਹੋਈਆਂ ਸੀ ਤੁਹਾਡੀਆਂ?
ਹਾਂਜੀ ਹਾਂਜੀ। ਬਾਪੂ ਨਾਲ ਮੇਰੀ ਗੱਲ ਇਹ ਹੋਈ ਸੀ ਕਿ ਕਹਿੰਦਾ ਦੇਖ ਲੈ ਚੱਲ ਗਈ ਤੇ ਮਾਤਾ, ਤੇ ਵੀ ਬੜੀ ਕੋਸ਼ਿਸ਼ ਕੀਤੀ, ਕਹਿੰਦਾ ਯਾਰ ਵੀ ਬਚਾ ਨਹੀਂ ਪਾਏ ਆਪਾਂ, ਕੋਈ ਨਹੀਂ, ਕਹਿੰਦਾ ਹੋ ਜੂ ਠੀਕ ਹੌਲੀ ਹੌਲੀ। ਪਰ ਬਾਅਦ ਚ ਜਿਹੜੀਆਂ ਹੁਣ ਗੱਲਾਂ ਸੁਣਨ ਚ ਮਿਲਦੀਆਂ, ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਇਹ ਆਹ ਕਬਰ ਤੁਹਾਡੀ ਮੰਮੀ ਦੀ ਆ, ਇਹ ਇੱਥੇ ਕਬਰ ਤੁਸੀਂ ਮੇਰੀ ਬਣਾਉਣੀ ਆ, ਹਨਾ। ਤੇ ਦੋ ਦਿਨ ਪਹਿਲਾਂ ਹੀ ਸਾਰਾ ਕੁਝ ਦੱਸ ਗਿਆ। ਤੇ ਇਹ ਸਾਡੇ ਇੱਕ ਮੁਸਲਿਮ ਧਰਮ 'ਚ ਹੁੰਦਾ ਕਿ ਵੀਹ ਦਿਨਾਂ ਬਾਅਦ ਵੀ ਆਪਾਂ ਅਰਦਾਸ ਕਰਦੇ ਹਾਂ, ਹਨਾ। ਤੇ ਕਬਰ ਤੇ ਜਾ ਕੇ, ਮੰਮੀ ਦੀ ਕਬਰ ਤੇ ਜਾ ਕੇ ਉਹਨਾਂ ਨੇ ਕੰਨ ਕੋਲੇ ਕਿਹਾ ਵੀ ਵੀਹਵੇਂ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਕੋਲੇ ਆਇਆ ਲੈ, ਇਹ ਗੱਲ ਕਹੀ ਹੈ। ਤੇ ਉਹਨਾਂ ਦੀ ਮੁਹੱਬਤ ਸੀ, ਬਾਪੂ ਜੀ ਮੰਮੀ ਤੋਂ ਬਿਨਾਂ ਨਹੀਂ ਸਾਰਦੇ ਸੀਗੇ, ਤੇ ਹੁਣ ਜਦੋਂ ਉਹ ਮੰਮੀ ਮਾਤਾ ਨਹੀਂ ਰਹੇ ਤੇ ਉਹ ਕਿੱਦਾਂ ਸਾਰ ਲੈਂਦੇ, ਹਨਾ। ਉਹ ਉਹ ਆਪਣੇ ਜੀਵਨ ਸਾਥੀ ਕੋਲ ਜਾ ਪਏ।
ਮੈਨੂੰ ਦੋ ਪੰਕਤੀਆਂ ਬੜੀਆਂ ਪਿਆਰੀਆਂ ਯਾਦ ਆਉਂਦੀਆਂ ਕਿ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਜਦੋਂ ਛਾਂ ਚਲੀ ਜਾਂਦੀ ਹੈ ਤਾਂ ਜਿੰਨੀ ਮਰਜ਼ੀ ਛਾਂ ਦੇ ਦਿਓ, ਛਾਂ ਛਾਂ ਨਹੀਂ ਲੱਗਦੀ। ਤੇ ਜਦੋਂ ਸਿਰ ਦਾ ਤਾਜ ਹੀ ਚਲਾ ਜਾਵੇ, ਜਿਹੜੀ ਸ਼ੌਹਰਤ ਹੈ, ਦੌਲਤ ਹੈ, ਰੁਤਬੇ ਨੇ, ਉਹ ਪਿਓ ਨਾਲ ਹੀ ਸੋਹਣੇ ਲੱਗਦੇ। ਜੇ ਮਾਪੇ ਸਲਾਮਤ ਨੇ ਤਾਂ ਤੁਹਾਡੀ ਦੁਨੀਆ ਦੀ ਹਰ ਕਾਮਯਾਬੀ ਤੁਹਾਨੂੰ ਐਂ ਲੱਗਦਾ ਕਿ ਮੈਂ ਇਹ ਇਸ ਮੈਦਾਨ ਦੇ ਵਿੱਚ ਲੜ ਕੇ ਮੈਂ ਆਪਣੀ ਜਿੱਤ ਹਾਸਲ ਕੀਤੀ ਹੈ। ਪਰ ਹੁਣ ਲੱ- ਲੱਖਾਂ ਜਿੱਤਾਂ ਹਾਸਲ ਕਰ ਲਈਏ, ਜੋ ਮਰਜ਼ੀ ਹਾਸਲ ਕਰ ਲਈਏ, ਜਦੋਂ ਮਾਪੇ ਤੁਰ ਜਾਂਦੇ ਨੇ ਤਾਂ ਤੁਹਾਡੀਆਂ ਬੜੀਆਂ ਬੜੀਆਂ ਕਾਮਯਾਬੀਆਂ ਤੁਹਾਨੂੰ ਜ਼ੀਰੋ ਲੱਗਦੀਆਂ।
ਮੈਂ ਤਾਂ ਹੁਣੀ ਅਜੇ ਥੋੜ੍ਹੇ ਦਿਨ ਪਹਿਲਾਂ ਅਜੇ ਸਾਡੇ ਅੰਦਰ ਉਸ ਮਾਂ ਦਾ ਦਰਦ ਹੀ ਨਿਕਲਿਆ ਕਿ ਅੰਕਲ ਬਾਰੇ ਸੁਣ ਕੇ ਪਤਾ ਲੱਗਾ। ਉਹ ਇੰਨੀ ਪਿਆਰੀ ਰੂਹ, ਜਦੋਂ ਅੰਮੀ ਦੇ ਦਫਨ ਕਫਨ ਤੇ ਮਿਲਿਆ ਮੈਂ ਉਹਨਾਂ ਨੂੰ, ਉਹ ਇੱਦਾਂ ਬੱਚਿਆਂ ਵਾਂਗੂ ਰੋ ਰਹੇ ਸੀ। ਮੈਂ ਹੁਣੀ ਖਾਨ ਨੂੰ ਹੀ ਸਮਝਾ ਰਿਹਾ ਸੀ, ਮੈਂ ਕਿਹਾ ਨਾ ਜਦੋਂ ਬਜ਼ੁਰਗ ਹੋ ਜਾਂਦੇ ਨੇ ਉਹ ਬੱਚੇ ਹੀ ਹੋ ਜਾਂਦੇ ਨੇ, ਤੇ ਬੱਚਾ ਜਿੱਦਾਂ ਇੱਕ ਬੱਚੇ ਦੀ ਜਿੱਦ ਫੜਦਾ ਕਿ ਮੈਂ ਉਸ ਬੱਚੇ ਨਾਲ ਜਾਣਾ, ਉਹ ਉਹਨਾਂ ਦਾ ਪਿਆਰ। ਤੇ ਮੈਂ ਤਾਂ ਇੱਕ ਇਸ ਗੱਲ ਨੂੰ ਇੱਕ ਹੋਰ ਪੋਜ਼ੀਟਿਵ ਮੈਸੇਜ ਇਹ ਲੈ ਕੇ ਚੱਲਿਆ ਇਸ ਗੱਲ ਤੋਂ ਕਿ ਜਿਹੜਾ ਪਿਆਰ ਸੀ ਨਾ, ਉਹ ਇਹ ਇਹ ਇਸ ਪਿਆਰ ਦੀ ਮਿਸਾਲ ਦੇ ਕੇ ਗਏ ਨੇ ਆਪਣੇ, ਕਿ ਜੋ ਉਹਨਾਂ ਦਾ ਆਪਸੀ ਪਿਆਰ ਸੀ ਉਹ ਇਸ ਦੁਨੀਆ 'ਚ ਵੀ ਇਕੱਠੇ ਸੀ ਤੇ ਉਸ ਦੁਨੀਆ 'ਚ ਵੀ ਇਕੱਠੇ ਗਏ ਨੇ। ਪਰ ਇਹ ਜਿਹੜਾ ਘਾਟਾ ਹੈ, ਖਾਨ ਨੂੰ ਘਾਟਾ ਪਿਆ, ਸਾਡਾ ਭਰਾ ਹੈ ਛੋਟਾ, ਇਹ ਸਾਡੇ ਪਰਿਵਾਰ ਦਾ ਘਾਟਾ ਹੈ। ਔਰ ਮਾਂ-ਬਾਪ ਦਾ ਸਿਰ ਤੋਂ ਸਾਇਆ ਉੱਠਣਾ ਬੰਦੇ ਦੀ ਮੈਨੂੰ ਲੱਗਦਾ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮਾਂ-ਬਾਪ ਦੀ ਖਿਦਮਤ ਕਰਦਿਆਂ, ਉਹਨਾਂ ਨੂੰ ਖੁਸ਼ ਕਰਦਿਆਂ, ਉਹਨਾਂ ਦੀ ਪਰਵਰਿਸ਼, ਉਹਨਾਂ ਦੀਆਂ ਦੁਆਵਾਂ ਮੰਗਦੇ ਹਾਂ, ਸਲਾਮਤੀਆਂ ਮੰਗਦੇ ਹਾਂ। ਪਰ ਜਦੋਂ ਮਾਪੇ ਚਲੇ ਜਾਂਦੇ ਨੇ ਤਾਂ ਫਿਰ ਬੰਦਾ ਖਾਲੀ ਹੋ ਜਾਂਦਾ। ਇਹ ਅੱਜ ਅਸੀਂ ਸਾਰੇ ਇਕੱਠੇ ਹਾਂ, ਪਰ ਜਿਹੜੀ ਅੱਜ ਦੀ ਰਾਤ ਉਹਨੇ ਇਕੱਲੇ ਨਹੀਂ ਕੱਟਣੀ, ਇਹ ਦਰਦ ਦੀ ਤਕਲੀਫ ਉਹਨੂੰ ਪਤਾ ਹੈ। ਮੈਂ ਜਿੰਨੇ ਤੁਸੀਂ ਖੜ੍ਹੇ ਹੋ ਮੀਡੀਆ ਸਭ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਿਆਰ ਕਰਦੇ ਹੋ। ਤੁਸੀਂ ਵੀ ਦੁਆ ਕਰਿਓ ਇਸ ਭਰਾ ਲਈ, ਤੇ ਆਵਾਮ ਦੇ ਅੱਗੇ ਵੀ ਬੇਨਤੀ ਕਰਦਾ ਕਿ ਸਾਡੇ ਭਰਾ ਲਈ ਜ਼ਰੂਰ ਦੁਆ ਕਰਿਓ ਕਿ ਅੱਲਾਹ ਪਾਕ ਉਹਨੂੰ ਇਹ ਇਸ ਭਾਣੇ ਮੰਨਣ ਨੂੰ ਤਾਕਤ ਦੇਵੇ ਤੇ ਉਹਨੂੰ ਹੌਸਲਾ ਦੇਵੇ, ਉਹ ਆਪਣੀ ਜ਼ਿੰਦਗੀ 'ਚ ਅੱਗੇ ਹੋਰ ਵਧੇ ਤੇ ਕਾਮਯਾਬੀ ਦੇਖ ਕੇ ਉਹਦੇ ਮਾਂ-ਬਾਪ ਉਹਨੂੰ ਦੇਖ ਕੇ ਖੁਸ਼ ਹੋਣ। ਉਹਦੇ ਲਈ ਦੁਆ ਜ਼ਰੂਰ ਕਰਿਓ, ਉਹਦੇ ਪਰਿਵਾਰ ਲਈ ਦੁਆ।
ਮਾਂ-ਬਾਪ ਨੂੰ ਖੋਣ ਦਾ ਜੋ ਦਰਦ ਹੈ, ਉਹ ਅਸਲ 'ਚ ਸ਼ਬਦਾਂ 'ਚ ਬਿਆਨ ਹੋ ਨਹੀਂ ਸਕਦਾ। ਇਹ ਜਿਹਦਾ ਜਿਹਦੇ ਮਾਤਾ ਪਿਤਾ ਜਾਂਦੇ ਆ, ਇਹ ਦੁੱਖ, ਇਹ ਤਕਲੀਫ ਇਹ ਉਸ ਬੰਦੇ ਨੂੰ ਹੀ ਪਤਾ ਹੁੰਦੀ ਹੈ, ਉਹਦੇ ਮਨ ਨੂੰ ਪਤਾ ਹੁੰਦੀ ਹੈ। ਸੋ ਇਹ ਬਹੁਤ ਵੱਡਾ ਦੁੱਖ ਹੈ ਖਾਨ ਸਾਹਿਬ ਦੇ ਲਈ। ਅਸੀਂ ਭਰਾ ਹਾਂ ਉਹਦੇ, ਅਸੀਂ ਉਹਦੇ ਨਾਲ ਹੈ, ਖੜ੍ਹੇ ਹਾਂ ਉਹਦੇ ਨਾਲ ਇਸ ਘੜੀ ਦੇ ਵਿੱਚ। ਲੇਕਿਨ ਇਹ ਦੁੱਖ ਜੋ ਉਹਦੇ ਲਈ ਹੈ, ਇਹ ਉਹਨੂੰ ਸਾਰੀ ਜ਼ਿੰਦਗੀ ਹੰਢਾਉਣਾ ਪੈਣਾ। ਸੋ ਇਸ ਦੁੱਖ ਨੂੰ ਸ਼ਬਦਾਂ 'ਚ ਅਸੀਂ ਬਿਆਨ ਕਰ ਹੀ ਨਹੀਂ ਸਕਦੇ। ਬਸ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਅੰਕਲ ਜੀ ਨੂੰ। ਔਰ ਸ਼ਾਇਦ ਉਹਨਾਂ ਦਾ ਮਾਤਾ ਜੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਕਿ ਉਹਨਾਂ ਦੇ ਬਗੈਰ ਉਹ ਰਹਿ ਹੀ ਨਹੀਂ ਪਾਏ ਤੇ ਉਹਨਾਂ ਦੇ ਨਾਲ ਨਾਲ ਉਹ ਵੀ ਚਲੇ ਗਏ। ਸੋ ਇਸ ਚੀਜ਼ ਦਾ ਸਾਨੂੰ ਬਹੁਤ ਦੁੱਖ ਹੈ, ਪਰ ਹੋ ਸਕਦਾ ਸ਼ਾਇਦ ਉਹ ਇਸ ਵੇਲੇ ਇਕੱਠੇ ਹੋਣਗੇ ਦੋਨੋਂ ਔਰ ਖਾਨ ਸਾਹਿਬ ਨੂੰ ਬਲੈਸ ਕਰਨਗੇ, ਉਹਨੂੰ ਆਸ਼ੀਰਵਾਦ ਦੇਣਗੇ ਅੱਛੀ ਜ਼ਿੰਦਗੀ ਲਈ, ਅੱਛੀ ਸਿਹਤ ਲਈ।
ਇੱਕ ਨਾਜ਼ੁਕ ਸਮਾਂ ਇਹ। ਪਹਿਲੇ ਅੰਮੀ ਜਾਨ ਦੀ ਡੈਥ ਹੋਈ, ਫਿਰ ਅੱਬੂ ਜਾਨ ਦੀ ਡੈਥ ਹੋਈ ਹੈ ਔਰ ਸਾਰਿਆਂ ਨੂੰ ਇਹਦਾ ਬਹੁਤ ਦੁੱਖ ਹੈ। ਤੇ ਖਾਨ ਸਾਹਿਬ ਸਾਡੇ ਬੱਚੇ ਵੀ ਆ, ਸਾਡੇ ਭਰਾ ਵੀ ਆ, ਦੋਸਤ ਵੀ ਆ ਔਰ ਇਹਨਾਂ ਨਾਲ ਕਾਫੀ ਵਾਰ ਮੇਰੀ ਮੁਲਾਕਾਤ ਹੋਈ, ਘਰ ਵੀ ਆਏ ਆ, ਪ੍ਰੋਗਰਾਮਾਂ ਤੇ ਵੀ ਮਿਲੇ, ਐ ਰੈਸਟੋਰੈਂਟਾਂ 'ਚ ਵੀ ਮਿਲੇ, ਕਈ ਵਾਰੀ ਮਿਲੇ ਆ। ਬੜਾ ਪਿਆਰ ਕਰਦੇ, ਬੜਾ ਖੁਸ਼ ਰਹਿਣਾ। ਤੇ ਬਾਕੀ ਇਹ ਵੀ ਅੱਲਾਹ ਤਾਲਾ ਦਾ ਜੋ ਹੁਕਮ ਆ, ਜੋ ਉਹਦਾ ਵਾਹਿਗੁਰੂ ਦਾ ਜੋ ਉਹਦਾ ਹੁਕਮ, ਉਹਦੀ ਆਗਿਆ ਮੰਨਣੀ ਪੈਣੀ। ਠੀਕ ਹੈ ਜੀ। ਇਹ ਦੁੱਖ ਸਾਰਿਆਂ ਨੂੰ ਆ, ਕਿਹੜਾ ਸ਼ਖਸ ਜਿਹਨੂੰ ਨਹੀਂ ਦੁੱਖ? ਸਭ ਨੂੰ ਦੁੱਖ ਹੈ। ਔਰ ਅੱਲਾਹ ਤਾਲਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਇਸ ਖਾਨ ਸਾਹਿਬ ਪਰਿਵਾਰ ਨੂੰ ਵੀ ਐਨ ਤੰਦਰੁਸਤੀ ਦੇਵੇ, ਇਹਨੂੰ ਸਬਰ ਦੇਵੇ ਔਰ ਉਹਨਾਂ ਦੀ ਆਤਮਾ ਨੂੰ ਖੁਸ਼ ਰੱਖੇ, ਦਾਤਾ ਸਵਰਗਾਂ ਚ ਲਿਆਵੇ।
ਇਹ ਐਸਾ ਸਮਾਂ ਇੰਡਸਟਰੀ 'ਤੇ ਚੱਲ ਰਿਹਾ ਜਿਹੜਾ ਬਰਦਾਸ਼ਤ ਕਰਨਾ ਹੀ ਔਖਾ ਹੋਇਆ। ਤੁਸੀਂ ਦੇਖੋ ਕਿ ਆਹ ਦੋ ਤਿੰਨ ਹਫ਼ਤਿਆਂ ਦੇ ਵਿੱਚ ਐਡੇ ਐਡੇ ਵੱਡੇ ਘਾਟੇ ਪਏ ਆ ਪੰਜਾਬੀ ਸੰਗੀਤ ਇੰਡਸਟਰੀ ਨੂੰ, ਜਿਹਦਾ ਕੋਈ ਆਪਾਂ ਦੇਣਾ ਨਹੀਂ, ਬੋਲ ਨਹੀਂ ਸਕਦੇ, ਉਹ ਸ਼ਬਦ ਨਹੀਂ ਹੈ। ਖਾਨ ਸਾਹਿਬ ਨਾਲ ਮੇਰਾ ਦਿਲ ਦਾ ਰਿਸ਼ਤਾ ਮੇਰੇ ਬਹੁਤ ਕਰੀਬ ਹੈ। ਮੈਂ ਇਹਨੂੰ ਸਟਰਗਲ ਕਰਦਿਆਂ ਵੀ ਦੇਖਿਆ ਅਤੇ ਅੱਜ ਐਡੇ ਵੱਡੇ ਮੁਕਾਮ 'ਤੇ ਮਾਲਕ ਨੇ ਇਹਨੂੰ ਪਹੁੰਚਾਇਆ। ਪਰ ਆਹ ਜਿਹੜਾ ਘਾਟਾ ਇਹਨੂੰ ਲੱਗਾ, ਹਾਲੇ ਤਾਂ ਕਹਿੰਦੇ ਹੁੰਦੇ ਕਿ ਮਾਂ ਦਾ ਸਿਵਾ ਹੀ ਠੰਡਾ ਨਹੀਂ ਸੀ ਹੋਇਆ ਅਤੇ ਕੱਲ੍ਹ ਇਹ ਖਬਰ ਆ ਗਈ ਕਿ ਅੱਜ ਬਾਪ ਵੀ ਇਸ ਜਹਾਨ 'ਤੇ ਨਹੀਂ ਰਿਹਾ। ਅਤੇ ਇਹਦੇ ਨਾਲ ਤਾਂ ਇੱਕ ਕਿਸਮ ਦਾ ਬਹੁਤ ਜ਼ਿਆਦਾ ਹੋਰ ਹੀ ਤਰ੍ਹਾਂ ਬਾਡੀ ਨੂੰ ਫੀਲ ਹੋਣ ਲੱਗ ਪਿਆ ਕਿ ਪਤਾ ਨਹੀਂ ਯਾਰ ਹੁਣ ਇਹ ਜ਼ਿੰਦਗੀ ਖਰੇ ਚਾਰ ਕੁ ਦਿਨਾਂ ਦਾ, ਕਹਿੰਦੇ ਹੁੰਦੇ ਮੇਲਾ, ਇਹ ਤਾਂ ਆਮ ਹੀ ਕਹਾਵਤ ਹੈ। ਪਤਾ ਨਹੀਂ ਇੱਦਾਂ ਲੱਗਣ ਡਿਆ ਕਿ ਬਹੁਤ ਹਰੇਕ ਕੋਲੇ ਥੋੜ੍ਹਾ ਥੋੜ੍ਹਾ ਸਮਾਂ ਹੈ ਜ਼ਿੰਦਗੀ 'ਚ, ਪਿਆਰ ਨਾਲ ਰਹੀਏ, ਮੁਹੱਬਤ ਨਾਲ ਰਹੀਏ। ਪਰ ਇਹ ਜਿਹੜਾ ਘਾਟਾ ਖਾਨ ਨੂੰ ਲੱਗਾ, ਇਹ ਤਾਂ ਨਾ ਪੂਰਾ ਹੋਣ ਵਾਲਾ ਘਾਟਾ।
ਮਾਤਾ ਦੇ ਜਾਣ ਤੋਂ ਬਾਅਦ ਖਾਨ ਸਾਹਿਬ ਦਾ ਕਹਿਣਾ ਸੀ ਕਿ ਹੁਣ ਉਹ ਆਪਣੇ ਪਿਤਾ ਦੀ ਰੱਜ ਕੇ ਸੇਵਾ ਕਰਨਗੇ, ਕਿਉਂਕਿ ਇਹ ਇਕਲੌਤੇ ਉਹਨਾਂ ਕੋਲ ਰਹਿ ਗਏ ਪਰਿਵਾਰ 'ਚ।
ਇਹ ਬੜੀ ਗੁਰਬਤ ਵਿੱਚੋਂ ਨਿਕਲਿਆ ਜੀ ਪਰਿਵਾਰ।
ਹੂੰ
ਮੈਂ ਤਾਂ ਦੇਖਿਆ ਇਹ ਇਹ ਕਿਹੜਾ ਕੋਈ ਟਾਟਾ ਬਿਰਲਾ ਦੇ ਘਰ ਥੋੜ੍ਹਾ ਹੋਏ ਸੀ।
ਹੂੰ ਹੂੰ
ਬੜੀ ਮਿਹਨਤ ਕਰਕੇ ਇਹਨਾਂ ਨੇ, ਮਾਂ ਬਾਪ ਨੇ ਇਹਨੂੰ ਖਾਨ ਨੂੰ ਸੰਗੀਤ ਦੇ ਵਿੱਚ ਪਾਇਆ, ਫਿਰ ਉਹਨੇ ਬਕਾਇਦਾ ਸਿੱਖਿਆ, ਫਿਰ ਉਹ ਗੈਰੀ ਦੇ ਨਾਲ ਵੀ ਰਿਹਾ, ਸਟਰਗਲ ਕਰਕੇ ਅੱਜ ਜੇ ਚੰਗਾ ਟਾਈਮ ਆਇਆ ਸੀ, ਅੱਜ ਬੈਠ ਕੇ ਮਾਂ ਬਾਪ ਨੇ ਕਹਿੰਦੇ ਹੁੰਦੇ ਆਪਣੀ ਸੇਵਾ ਕਰਨ ਦਾ ਉਹਨੂੰ ਮੌਕਾ ਮਾਲਕ ਨੇ ਦਿੱਤਾ ਹੀ ਨਹੀਂ।
ਮਾਪੇ
ਇਹ ਖਾਨ ਦੇ ਲਈ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਅਤੇ ਮੈਂ ਦਿਲੋਂ ਅਫਸੋਸ ਵੀ ਕਰਦਾ ਅਤੇ ਸਾਡੀਆਂ ਹਮੇਸ਼ਾ ਦੁਆਵਾਂ ਖਾਨ ਦੇ ਨਾਲ ਹੈ। ਉਹਦੇ ਨਾਲ ਜਿੱਥੇ ਤੱਕ ਜਿੰਨਾ ਚਿਰ ਜ਼ਿੰਦਗੀ ਆ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਪਿਤਾ ਜੀ ਨੂੰ ਹੋਇਆ ਕੀ ਸੀ?
ਹਾਰਟ ਅਟੈਕ ਹੀ ਹੋਇਆ ਜੀ, ਦੱਸਿਆ।
ਹੂੰ
ਹਾਰਟ ਤਾਂ ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਲੱਗਦਾ ਜੀ, ਹਾਰਟ ਹੀ ਦੱਸਦੇ ਹਾਰਟ ਅਟੈਕ ਹੋਇਆ।
ਹੂੰ ਹੂੰ
ਉਹ ਤੁਸੀਂ ਦੇਖ ਲਓ, ਘੁੰਮਣ ਭਰਾ ਸਾਡਾ ਹਸਪੀਟਲ 'ਚ ਇੱਕ ਮੋਢੇ ਦੀ ਸਰਜਰੀ ਕਰਾਉਣ ਗਿਆ, ਪਤਾ ਹੀ ਨਹੀਂ ਲੱਗਾ, ਕਹਿੰਦੇ ਹਾਰਟ ਅਟੈਕ ਹੋ ਗਿਆ।
ਹੂੰ ਹੂੰ।
ਸਮਝੋ ਬਾਹਰ ਆ ਕਹਾਣੀ। ਅਤੇ ਰੱਬ ਇਹ ਜਿਹੜਾ ਇਹ ਸਮਾਂ ਚੱਲ ਰਿਹਾ ਉਹ ਤੋਂ ਨਿਜਾਤ ਦਵਾਵੇ, ਅਰਦਾਸ ਕਰਦੇ ਸੱਚੇ ਪਾਤਸ਼ਾਹ ਦੇ।
ਅਸਲ 'ਚ ਤੇ ਕਹਿਣ ਨੂੰ ਹੈ ਕੁਛ ਨਹੀਂ ਜੀ ਸਾਡੇ ਕੋਲ, ਸੱਚਾਈ ਜਿਹੜੀ ਆ। ਤੇ ਸਭ ਤੋਂ ਵੱਡੀ ਗੱਲ ਵੀ ਜਿਉਣਾ ਜਿਹੜਾ ਉਹ ਝੂਠ ਆ ਤੇ ਮਰਨਾ ਸੱਚ ਆ। ਤੇ ਉਸ ਸੱਚ ਲਈ ਅਸੀਂ ਸਾਰੇ ਉਸ ਸੱਚ ਨੂੰ ਝੁਠਲਾ ਨਹੀਂ ਸਕਦੇ। ਪਰ ਦੁੱਖ ਬਹੁਤ ਜ਼ਿਆਦਾ, ਬਹੁਤ ਵੱਡਾ ਦੁੱਖ ਆ, ਬਹੁਤ ਵੱਡਾ ਸਦਮਾ ਆ ਵੀ ਹਲੇ ਪੰਦਰਾਂ ਦਿਨ ਹੀ ਹੋਏ ਸੀ ਵੀ ਮਾਂ ਦੇ ਜਾਣ ਤੇ, ਤੇ ਹਲੇ ਤੇ ਜਿਨ੍ਹਾਂ ਨੂੰ ਪਤਾ ਲੱਗਦਾ ਉਹੀ ਅਫਸੋਸ ਲਈ ਆ ਰਹੇ ਸੀ। ਤੇ ਪੰਦਰਾਂ ਦਿਨਾਂ ਦੇ ਵਿੱਚ ਇੱਕ ਬਿਲਕੁਲ ਤੰਦਰੁਸਤ ਰਿਸ਼ਟ-ਪੁਸ਼ਟ ਬੰਦਾ, ਜਿੱਥੇ ਕੋਈ ਇੱਦਾਂ ਸੋਚ ਹੀ ਨਹੀਂ ਸਕਦੇ ਵੀ ਉਹ ਇੱਕਦਮ ਇੱਦਾਂ ਅਲਵਿਦਾ ਕਹਿ ਜਾਊਗਾ। ਉਹਦਾ ਚਲਿਆ ਜਾਣਾ, ਸਿਰ ਤੋਂ ਮਾਂ ਬਾਪ ਦਾ ਸਾਇਆ ਚਲੇ ਜਾਣਾ, ਇਹ ਤੋਂ ਵੱਡਾ ਦੁੱਖ ਮੈਨੂੰ ਲੱਗਦਾ ਨਹੀਂ ਦੁਨੀਆ ਦਾ ਕੋਈ ਹੋਰ ਦੁੱਖ ਹੋਊਗਾ। ਖਾਸ ਕਰਕੇ ਉਸ ਟਾਈਮ 'ਤੇ ਜਦੋਂ ਇੱਕ, ਕਿਉਂਕਿ ਅਸੀਂ ਅਸੀਂ ਲੋਕ ਬੜੇ ਨੋਰਮਲ ਫੈਮਲੀਆਂ ਤੋਂ ਆਉਂਦੇ ਹਾਂ ਅਤੇ ਉੱਥੋਂ ਆ ਕੇ ਮਿਹਨਤ ਕਰਕੇ ਆਪਣੇ ਆਪ ਨੂੰ ਮਾਲਕ ਦੀ ਕਿਰਪਾ ਨਾਲ ਇੱਕ ਨਾਮ, ਇੱਕ ਸ਼ੋਹਰਤ, ਇੱਕ ਸਾਰਾ ਕੁਛ, ਅਤੇ ਜਿੱਥੇ ਮਾਂ ਬਾਪ ਦਾ ਹੁਣ ਬੈਠ ਕੇ ਵੇਖਣ ਦਾ ਹੈ ਨਾ ਆਪਣੇ ਬੱਚਿਆਂ ਲਈ ਟਾਈਮ ਆਇਆ ਸੀ ਅਤੇ ਉਹ ਟਾਈਮ ਮਾਲਕ ਨੇ ਦਿੱਤਾ ਨਹੀਂ, ਉਹ ਟਾਈਮ ਖੋਹ ਲਿਆ। ਇਹ ਬਹੁਤ ਵੱਡਾ ਦੁੱਖ ਹੈ। ਪਰ ਸਭ ਤੋਂ ਵੱਡੀ ਗੱਲ ਇਹ ਵੀ ਉਹ ਸ਼ਾਇਦ ਆਰਟਿਸਟ ਲੋਕ, ਕਲਾਕਾਰ ਲੋਕ ਜਿਨ੍ਹਾਂ ਨੂੰ ਮਾਲਕ ਸਪੈਸ਼ਲ ਨਵਾਜ਼ਦਾ ਅਤੇ ਉਹਦੇ 'ਚ ਕਿਤੇ ਨਾ ਕਿਤੇ ਵਿਸ਼ਵਾਸ, ਉਹ ਅੰਦਰੋਂ ਸਹਿਣ ਦੀ ਤਾਕਤ ਉਹ ਵੀ ਬਹੁਤ ਦੇ ਦਿੰਦਾ। ਅੱਜ ਤੁਸੀਂ ਵੇਖਿਆ ਹੋਣਾ ਕਿਵੇਂ ਉਹ ਆਪ ਕਲਮਾ ਪੜ੍ਹਦਾ, ਨਾਲ ਨਾਲ ਆਪਣੇ ਬਾਪ ਨੂੰ ਮਈਅਤ ਨੂੰ ਲੈ ਕੇ ਜਾਂਦਾ ਹੋਇਆ, ਇੱਕ ਇੱਕ ਚੀਜ਼ ਉਹਨੇ ਆਪ ਉਸ 'ਤੇ ਰੋਈ ਵੀ ਜਾਂਦਾ ਪਰ ਕਰ ਵੀ ਰਿਹਾ ਸਾਰਾ ਕੁਛ, ਹੈ ਨਾ। ਬਾਕੀ ਬਹੁਤ ਵੱਡਾ ਦੁੱਖ ਹੈ ਜੀ, ਇਹਦੇ ਲਈ ਕਹਿ ਕੁਛ ਨਹੀਂ ਸਕਦਾ, ਕਿਉਂਕਿ ਦੋਨੋਂ ਭਰਾ ਆ, ਬੜਾ ਛੋਟੀ ਜਿਹੀ ਫੈਮਿਲੀ ਸੀਗੀ ਅਤੇ ਇਹ ਵੀ ਜੇ ਮਾਂ ਚਲੀ ਗਈ ਸੀ, ਬਾਪੂ ਹੀ ਥੋੜ੍ਹਾ ਟਾਈਮ ਦੇ ਦਿੰਦਾ ਉਹਨੂੰ, ਹੈ ਨਾ। ਇਹ ਹੁੰਦਾ ਵੀ ਪੰਜ ਸੱਤ ਸਾਲ ਹੋਰ ਕੋਲ ਰਹਿੰਦਾ ਅਤੇ ਉਹ ਸ਼ਾਇਦ ਉਹਨਾਂ ਨਾਲ ਕੁਛ ਗੱਲਾਂ ਜਿਹੜੀਆਂ ਮਾਂ ਨਾਲ ਨਹੀਂ ਕਰ ਸਕਿਆ, ਕੁਛ ਦੁੱਖ ਸੁੱਖ ਬਾਪ ਨਾਲ ਫਰੋਲ ਸਕਦਾ, ਪਰ ਉਹ ਹੋ ਨਹੀਂ ਸਕਿਆ। ਬਾਕੀ ਉਹਦੀ ਰਜ਼ਾ ਆ, ਉਹਦੀ ਰਜ਼ਾ ਤੋਂ ਬਾਹਰ ਬੰਦਾ ਜਾ ਨਹੀਂ ਸਕਦਾ ਜੀ, ਕਿਉਂਕਿ ਅਸੀਂ ਸਾਰੇ ਇਸ ਦੁੱਖ ਦੀ ਘੜੀ 'ਚ ਖਾਨ ਦੇ ਨਾਲ ਸ਼ਾਮਲ ਹੋਏ ਹਾਂ, ਪਰਿਵਾਰ ਸਾਰੇ ਸ਼ਾਮਲ ਆ, ਪਰ ਬਹੁਤ ਵੱਡਾ ਦੁੱਖ ਆ।
ਸੱਚੀ ਦੱਸੀ ਜੇ ਲਫ਼ਜ਼ ਅੱਜ ਖਤਮ ਹੋ ਗਏ ਆ। ਮਾਂ ਮਰੇ ਤੇ ਪੇਕੇ ਹੀ ਛੁੱਟਦੇ, ਪਿਓ ਮਰੇ ਘਰ ਵਿਹਲਾ, ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਨਹੀਂ ਤੇ ਉੱਜੜ ਜਾਂਦਾ ਜੇ ਮੇਲਾ। ਤੇ ਅੱਜ ਦੇ ਖਾਨ ਸਾਹਿਬ ਦੇ ਨਾਲ ਮਤਲਬ ਸ- ਕਈ ਵਾਰੀ ਆਪਾਂ ਕਿਸੇ ਨਾਲ ਅਫਸੋਸ ਕਰਨ ਜਾਈਦਾ, ਕਿਸੇ ਦੇ ਘਰ ਡੈਥ ਹੁੰਦੀ ਆ, ਤੇ ਇੱਕ ਵਾਰੀ ਚਲੋ ਬੰਦਾ ਚਲ ਜਾਂਦਾ ਕਿ ਯਾਰ ਬਹੁਤ ਬੁਰਾ ਹੋਇਆ ਜਾਂ ਇਦਾਂ ਨਹੀਂ ਹੋਣਾ ਚਾਹੀਦਾ ਜਾਂ ਜੋ ਮਾਲਕ ਦੀ ਮਰਜ਼ੀ। ਹੁਣ ਦੁਬਾਰਾ ਉਦਾਂ ਹੋ ਜੇ ਬੰਦੇ ਦੇ ਲਫ਼ਜ਼ ਮੁੱਕ ਜਾਂਦੇ ਕਿ ਮੈਂ ਕੀ ਗੱਲ ਕਰਾਂ ਜਾ ਕੇ। ਤੇ ਮੇਰਾ ਤੇ ਖਾਨ ਸਾਹਿਬ ਭਾਜੀ ਨਾਲ ਬਹੁਤ ਜ਼ਿਆਦਾ ਪਿਆਰ ਹੈ, ਕਿਉਂਕਿ ਬੜੇ ਉਮਰ ਉਹਨਾਂ ਦੀ ਛੋਟੀ ਆ, ਬਟ ਉਹਨਾਂ ਦੀ ਰੂਹ ਜਿਹੜੀ ਉਹ ਰੱਬੀ ਰੂਹ ਨੇ, ਹਰ ਇੱਕ ਦੇ ਨਾਲ ਖੜੇ ਹੋਣ ਵਾਲੇ। ਮੇਰੇ ਵਾ ਮੇਰੇ ਨਾਲ ਕਈ ਵਾਰ ਰਿਕਾਰਡਿੰਗਾਂ 'ਚ ਅੱਠ ਅੱਠ ਦਸ ਦਸ ਘੰਟੇ ਮੇਰੇ ਨਾਲ ਸਟੂਡੀਓ 'ਚ ਬਹਿ ਕੇ, ਮੈਂ ਇੱਕ ਅ, ਸਲੀਮ ਸੁਲੇਮਾਨ ਲਈ ਕੀਤਾ ਸੀ ਬਲਵਾਨ ਸ਼ੰਕਰ ਦਾ ਭਜਨ, ਉਹਦੇ ਨਾਲ ਮੇਰੇ ਨਾਲ ਲੱਗ ਕੇ ਅੱਠ ਦਸ ਘੰਟੇ ਰਿਕਾਰਡਿੰਗ ਕਰਾ ਕੇ। ਤੇ ਕੀ ਬੰਦਾ ਕਰੇ ਹਨਾ, ਇਹੋ ਜਿਹੇ ਟਾਈਮ ਤੇ ਬੰਦੇ ਦਾ ਕੋਈ ਵੱਸ ਨਹੀਂ ਆ, ਬਸ ਦੁਆਵਾਂ ਹੀ ਨੇ। ਮਾਤਾ ਰਾਣੀ ਅੱਗੇ ਦੁਆ ਕਰੋ, ਤੁਸੀਂ ਵੀ ਕਰੋ ਕਿ ਇਦਾਂ ਕਿਸੇ ਨਾਲ ਨਾ ਹੋਵੇ। ਤੇ ਦੇਖੋ, ਇੱਕ ਅਸੀਂ ਫਿਲਮਾਂ 'ਚ ਪਹਿਲਾਂ ਸੁਣਦੇ ਸੀ ਕਿ ਇਦਾਂ ਪਹਿਲਾਂ ਹਸਬੈਂਡ ਗਿਆ ਫਿਰ ਵਾਈਫ ਚਲ ਗਈ ਜਾਂ ਵਾਈਫ ਚਲ ਗਈ, ਉਦਾਂ ਹੀ ਮੇਰਾ ਖਿਆਲ ਇਹ ਸਦੀਆਂ ਬਾਅਦ ਹੀ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਤੇ ਬਹੁਤ
ਮਨੀ ਭਾਈ, ਦੇਖਿਆ ਜਾਂਦਾ ਅੱਜ ਸਤਾਰਾਂ ਦਿਨ ਹੋਏ ਨੇ ਵੀ ਮਾਤਾ ਨੂੰ ਗੁਜ਼ਰੇ ਹੋਏ।
ਜੀ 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 ਬਿਲਕੁਲ ਬਿਲਕੁਲ, ਉਹੀ ਉਹੀ ਮੈਂ ਗੱਲ ਕਰ ਰਿਹਾ ਜੀ, ਬਿਲਕੁਲ। ਦੇਖੋ, ਸਤਾਰਾਂ ਦਿਨ ਪਹਿਲਾਂ ਮਾਂ ਦੀ ਡੈਥ, ਫਿਰ ਬਾਪ ਦੀ। ਦੁਨੀਆ ਦੇ ਵਿੱਚ ਦੇਖੋ ਸਾਰੇ ਰਿਸ਼ਤੇ ਆ ਹਨਾ, ਭੈਣ ਭਰਾ ਦੇ, ਪਰ ਮੇਰਾ ਖਿਆਲ ਜਿਹੜਾ ਮਾਂ ਪਿਓ ਦਾ ਰਿਸ਼ਤਾ ਨਾ, ਉਹ ਰਿਸ਼ਤਾ ਸਭ ਤੋਂ ਉੱਪਰ ਹੈ, ਸਭ ਤੋਂ ਅਨਮੋਲ ਔਰ ਸਭ ਤੋਂ ਪਿਓਰ, ਜਿਹਨੂੰ ਪਵਿੱਤਰ ਰਿਸ਼ਤਾ ਕਹਿ ਦਿੰਦੇ ਨਾ। ਕੋਈ ਲਾਲਚ ਨਹੀਂ ਹੁੰਦਾ ਮਾਂ ਪਿਓ ਨੂੰ ਤੁਹਾਡੇ ਤੋਂ। ਭੈਣ ਭਰਾ ਨੂੰ ਹੋ ਸਕਦਾ ਤੁਹਾਡੇ ਤੋਂ ਪੈਸੇ ਦਾ ਲਾਲਚ ਹੋਵੇ ਜਾਂ ਰਿਸ਼ਤੇਦਾਰਾਂ ਨੂੰ, ਮਾਂ ਪਿਓ ਨੂੰ ਤੁਹਾਡੇ ਤੋਂ ਕੋਈ ਲਾਲਚ ਨਹੀਂ ਹੈ।
ਵੀਰੇ, ਪੰਜਾਬ ਵਾਸਤੇ ਕਾਲਾ ਸਾਲ ਚੱਲਦਾ ਪਿਆ, ਬਹੁਤ ਮੰਦਭਾਗੀਆਂ ਖਬਰਾਂ।
ਬਹੁਤ ਜ਼ਿਆਦਾ। ਪਹਿਲਾਂ ਭੱਲਾ ਸਾਹਿਬ, ਫਿਰ ਰਾਜਵੀਰ, ਫਿਰ ਖਾਨ ਸਾਹਿਬ ਦੇ ਮਦਰ ਫਾਦਰ, ਹੋਰ ਵੀ ਕਈ ਐਕਸੀਡੈਂਟ। ਆਪਾਂ ਸਾਰੇ ਦੁਆ ਕਰੋ ਕਿ ਇਹ ਜਿਹੜਾ ਵਾ ਬੰਦ ਹੋਵੇ, ਜਿੱਦਾਂ ਸਾਡਾ ਪੰਜਾਬ ਪਹਿਲਾਂ ਖੁਸ਼ਹਾਲ ਸੀ ਉਦਾਂ ਹੀ ਰਵੇ। ਤੇ ਕੀ ਕਰੀਏ, ਸਮਝ ਨਹੀਂ ਲੱਗ ਰਹੀ ਸਾਰਿਆਂ ਨੂੰ, ਸਾਰਿਆਂ ਦੇ ਮੂੰਹ ਦੇਖ ਕੇ ਯਾਰ ਹੋ ਕੀ ਗਿਆ ਪੰਜਾਬ ਨੂੰ, ਨਜ਼ਰ ਹੀ ਲੱਗ ਗਈ ਹੈ ਜੀ, ਸਪੈਸ਼ਲੀ ਇੰਡਸਟਰੀ ਨੂੰ।